ਹੁੰਦਾ ਹੀ ਹੈ।
ਉਹਨਾਂ ਨੇ ਕੀਤਾ ਨਹੀਂ, ਅਫਸਰਾਂ ਨੇ, ਉਹ ਪਾਸੇ ਪੈਸੇ ਦੇ ਕਰਾ ਲਾ। ਸਟਿੱਕਰ ਰੱਖ ਲਓ ਤੇ ਸਟਿੱਕਰਾਂ ਦੇ ਨਾਲ ਵੋਟ ਪਾਣੀ ਹੈ। ਜਿਹੜਾ ਜਿਹੜਾ ਕੋਈ ਚਾਹੀਦਾ ਫਿਰ ਉਹਦੀ ਫੋਟੋ ਖਿੱਚ ਲਾਂਗੇ ਜਾਂ ਕੀ ਪਤਾ ਸਕੈਨ ਮੰਗਦੇ, ਕੀ ਕਰਦੇ, ਆਪਾਂ ਨੂੰ ਪਤਾ ਨਹੀਂ ਨਾ।
ਗੀਤਾ ਭਵਨ ਪਾਰਕ ਦੇ ਵਿੱਚ ਇੱਕ ਪੂਰਾ ਗਿੱਧਾ ਵੀ ਜਿਹੜਾ ਹੈਗਾ ਇਹਨਾਂ ਦੀ ਟੀਮ ਨੇ ਪਾਇਆ, ਤਾਂ ਉਸ ਨੂੰ ਵੀ ਬੜਾ। ਸਾਡੇ ਕੋਲੇ ਸਾਡੇ ਬਹੁਤ ਹੀ ਮਾਨਯੋਗ guest, chief guest Sardar Kulwant Singh ji IAS, Deputy Commissioner Moga, District Election Officer sir, ਬਹੁਤ ਬਹੁਤ। ਔਰ ਫਿਰ ਹੈ ਪਾਰਸ ਗਰਗ, ਰੁਪੇਸ਼ ਗੌਤਮ, ਪਾਰਸ ਗਰਗ। ਸਾਡੇ ਕੋਲੇ ਨੇ ਸੌਰਿਆ ਬਾਂਸਲ ਸਟਾਫ ਮੈਂਬਰ ਆਏ ਨੇ ਔਰ ਹੋਰ ਵੀ ਸਾਡੇ ਗੈਸਟ, ਸਭ ਨੂੰ ਬਹੁਤ ਬਹੁਤ ਜੀ ਆਇਆਂ। ਜਿਸ ਤਰ੍ਹਾਂ ਸਾਰੇ ਆਪਾਂ ਜਾਣਦੇ ਹਾਂ ਕਿ ਹਰ ਸਾਲ ਪਿਛਲੇ ਤਕਰੀਬਨ 14 ਸਾਲਾਂ ਦੀ 073 ਦੇ ਅੰਡਰ ਜਿਹੜੇ ਹੈਗੇ ਨੇ ਇਹ ਕੰਮ ਹੋਏ ਨੇ, ਸੋ ਇਹਨਾਂ ਦੀ ਵੀ ਮਿਹਨਤ ਹੈ। ਸੋ ਇਹਨਾਂ ਨੂੰ
हमारे सामने है। हम राजनीतिक दलों से उनके निरंतर सहयोग की उम्मीद करते हैं। हम उन्हें विश्वास दिलाते हैं कि आयोग भी उनका भरपूर सहयोग करेगा और उन्हें
ਪਲੀਜ਼ ਜਸਵੀਰ ਸਿੰਘ ਜੀ ਨਾਲ ਹੀ ਫੋਟੋ ਤੁਸੀਂ ਵੀ ਕਰਵਾ ਲਓ, ਪਲੀਜ਼ ਫੋਟੋ ਕਰਵਾ ਲਓ। ਇਹ ਸਾਡੇ 073 ਦੇ ਕਾਨੂੰਗੋ ਨੇ, ਬੜੀ ਮਿਹਨਤ ਕਰਦੇ ਨੇ।
ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਣੇ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਕਾਇਮ ਰੱਖਾਂਗੇ ਅਤੇ ਸੁਤੰਤਰ, ਨਿਰਪੱਖ ਅਤੇ ਸ਼ਾਂਤਮਈ ਚੋਣਾਂ ਦੇ ਮਾਣ ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਧਰਮ, ਵਰਗ, ਜਾਤੀ, ਭਾਈਚਾਰੇ, ਭਾਸ਼ਾ ਜਾਂ ਹੋਰ ਕਿਸੇ ਵੀ ਲਾਲਚ ਦੇ ਪ੍ਰਭਾਵ ਤੋਂ ਬਿਨਾਂ ਸਾਰੀਆਂ ਚੋਣਾਂ ਵਿੱਚ ਆਪਣੇ ਵੋਟ ਦੇ ਹੱਕ ਦਾ ਵਰਤੋਂ ਕਰਾਂਗੇ।
ਡੇ ਮਨਾਇਆ ਜਾ ਰਿਹਾ ਸਰ, ਕੀ ਕਹੋਗੇ? ਬੱਚਿਆਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਵੋਟਰ ਬਾਰੇ ਜਾਗਰੂਕ ਕੀਤਾ, ਕੀ ਕਹੋਗੇ?
ਹਾਂਜੀ, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ 25 ਜਨਵਰੀ ਹਰ ਸਾਲ ਰਾਸ਼ਟਰੀ ਵੋਟਰ ਦਿਵਸ ਦੇ ਤੌਰ 'ਤੇ ਮਨਾਇਆ ਜਾਂਦਾ। ਇਸ ਵਾਰੀ ਇਹ 14ਵਾਂ ਦਿਹਾੜਾ ਮਨਾਇਆ ਗਿਆ। ਅੱਜ ਦੇ ਦਿਨ ਦੀ ਮਹੱਤਤਾ ਇਤਿਹਾਸਕ ਤੌਰ 'ਤੇ ਹੈ, ਕਿਉਂਕਿ ਅੱਜ ਹੀ 25 ਜਨਵਰੀ 1950 ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੋਂਦ ਦੇ ਵਿੱਚ ਆਇਆ ਸੀ ਔਰ ਅੱਜ ਜਿਹੜੇ ਨਵੇਂ ਵੋਟਰ ਬਣੇ ਨੇ, ਜਿਹੜੇ 18 ਸਾਲ ਦੇ ਹੋਏ ਨੇ 1 ਜਨਵਰੀ ਨੂੰ, ਉਹਨਾਂ ਨੂੰ ਐਪਿਕ ਕਾਰਡ ਦੇ ਕੇ ਅੱਜ ਇਸ ਪੂਰੀ ਪ੍ਰਕਿਰਿਆ ਦੇ ਨਾਲ ਜੋੜਿਆ ਜਾਂਦਾ ਤਾਂ ਕਿ ਇਸ ਤੋਂ ਬਾਅਦ ਆਉਣ ਵਾਲੀਆਂ ਇਲੈਕਸ਼ਨਸ ਦੇ ਵਿੱਚ ਉਹ ਹਿੱਸਾ ਲੈ ਸਕਣ।
ਸਰ, ਬੱਚਿਆਂ ਨੇ ਵੀ ਬੋਲੀਆਂ ਪਾ ਕੇ ਵੋਟਾਂ ਦੇ ਸੰਬੰਧਿਤ ਬੜੇ ਵਧੀਆ ਤਰੀਕੇ ਨਾਲ ਵੋਟਾਂ ਬਾਰੇ ਦੱਸਿਆ।
ਹਾਂਜੀ ਹਾਂ, ਉਹ ਸਾਰਿਆਂ ਦੇ ਵਿੱਚ ਉਤਸ਼ਾਹ ਸੀਗਾ ਔਰ ਇਸ ਤੋਂ ਲੱਗਦਾ ਇਹ ਹੈ ਕਿ ਹੁਣ ਇਹ ਯੰਗ ਵੋਟਰਸ ਦੀ, PWD ਦੀ, NRIs ਦੀ ਜਾਂ ਟਰਾਂਸਜੈਂਡਰਸ ਦੀ ਇਸ ਪ੍ਰਕਿਰਿਆ ਦੇ ਵਿੱਚ ਜਿਹੜੀ ਆ ਸ਼ਮੂਲੀਅਤ ਵਧੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੋਗੇ ਜ਼ਿਲ੍ਹੇ ਦੀਆਂ ਚਾਰੋਂ ਕੰਸਟੀਚੁਐਂਸੀਜ਼ ਨੇ ਜਿਹੜੀਆਂ ਅਸੈਂਬਲੀ ਦੀਆਂ, ਉਹਨਾਂ ਦੀ ਪੋਲ ਪਰਸੈਂਟੇਜ ਆ ਜਿਹੜੀ ਉਹ ਵੀ ਵਧੇਗੀ।
ਸਰ, BLO ਦੀ ਡਿਊਟੀ ਲਗਾਈ ਜਾਂਦੀ ਵੀ ਸੁਧਾਈ ਕੀਤੀ ਜਾਵੇ ਜਾਂ ਬੂਥਾਂ 'ਤੇ ਬੈਠਿਆ ਜਾਵੇ ਜਾਂ ਘਰਾਂ 'ਚ ਜਾਏ, ਪਰ ਕੋਈ ਵੀ BLO ਜਿਹੜੇ ਜ਼ਿਆਦਾਤਰ ਬੂਥਾਂ 'ਤੇ ਵੀ ਨਹੀਂ ਬੈਠਦੇ ਨਜ਼ਰ ਆਉਂਦੇ, ਨਾ ਹੀ ਕਿਤੇ ਘਰਾਂ ਦੇ ਵਿੱਚ ਜਾ ਕੇ ਕਿਤੇ ਸੰਪਰਕ ਕਰਦੇ ਆ। ਲੋਕ ਵਾਂਝੇ ਰਹਿ ਜਾਂਦੇ ਆ ਨਵੀਆਂ ਵੋਟਾਂ ਬਣਾਉਣ 'ਤੇ ਜਾਂ ਸੁਧਾਈ ਕਰਨ ਤੋਂ।
ਕਿਤੇ ਨਾ ਕਿਤੇ ਤਾਂ ਇਹ ਗੱਲ ਸੱਚ ਹੋ ਸਕਦੀ ਆ ਪਾਰਸ਼ਲੀ, ਪਰ ਪੂਰੀ ਤਰ੍ਹਾਂ ਸੱਚ ਨਹੀਂ ਹੈਗੀ, ਕਿਉਂਕਿ ਹੁਣ ਤਾਂ ਸਪੈਸ਼ਲ ਕੈਂਪਸ ਵੀ ਲੱਗਦੇ ਹੈਗੇ ਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ, ਉਹ ਡੇਟਸ ਵੀ ਤੈਅ ਕੀਤੀਆਂ ਜਾਂਦੀਆਂ ਨੇ। ਉਹਨਾਂ ਦਿਨਾਂ ਦੇ ਵਿੱਚ ਤਾਂ ਸਾਰੇ BLOs ਦੀ ਚੈਕਿੰਗ ਹੁੰਦੀ ਹੈ ਕਿ ਉਹ ਬੂਥਾਂ ਦੇ ਉੱਪਰ ਬੈਠ ਕੇ ਬਣਾਉਂਦੇ ਨੇ, ਪਰ ਫਿਰ ਵੀ ਜੇ ਕਿਤੇ ਇਸ ਤਰ੍ਹਾਂ ਦੀ ਕੋਈ ਗੱਲ ਹੈ ਤਾਂ ਫਾਰਮ ਨੰਬਰ 6 ਭਰ ਕੇ ਉਹ SDM ਦਫ਼ਤਰ ਦੇ ਵਿੱਚ ਵੀ ਆ ਸਕਦੇ ਨੇ, BLO ਦੇ ਦਫ਼ਤਰ ਦੇ ਵਿੱਚ ਵੀ ਜਾ ਸਕਦੇ ਨੇ ਜਿਹੜਾ ਵੀ ਐਪਲੀਕੈਂਟ ਹੈਗਾ। ਤੇ ਪਲੱਸ ਹੁਣ ਤਾਂ ਕਈ ਐਵੇਨਿਊਜ਼ ਹੈਗੇ ਆ ਜਿੱਥੋਂ ਆਨਲਾਈਨ ਅਪਲਾਈ ਕੀਤਾ ਜਾ ਸਕਦਾ, ਤਾਂ ਉਹ ਆਨਲਾਈਨ ਅਪਲਾਈ ਕਰ ਸਕਦੇ।
ਬੂਥ ਨੰਬਰ ਜਿਹੜਾ 132, 33, 34, 35, 36 ਗੁਰੂ ਰਾਮਦਾਸ ਸਕੂਲ ਨੂੰ ਪੈਂਦਾ ਹੈਗਾ। ਵੋਟਰ ਜਿਹੜੇ ਹੈਗੇ ਉਹਦੇ ਸਾਰੇ ਸਲਮ ਏਰੀਆ ਹੋਣ ਕਰਕੇ BLO ਕਦੇ ਮਿਲਦੇ ਹੀ ਨਹੀਂ ਉੱਥੇ ਜੀ।
ਇਹ ਤੁਸੀਂ ਹੁਣ ਧਿਆਨ ਚ ਲਿਆਂਦੀ ਹੈ, ਅਸੀਂ ਚੈੱਕ ਕਰ ਲੈਂਦੇ ਹਾਂ, ਬਟ ਇਸ ਤਰ੍ਹਾਂ ਦੀ ਕੋਈ ਪਹਿਲਾਂ ਗੱਲ ਨਹੀਂ ਆਈ ਹੈਗੀ।